ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਮਨ ਦੇ ਟੈਂਪਰੇਚਰ ਦੇ ਉੱਤੇ। ਉਸ ਤੋਂ ਪਹਿਲਾਂ ਦੋ ਚਾਰ ਐਗਜ਼ਾਮਪਲਾਂ। ਤੁਸੀਂ ਟ੍ਰੇਨਾਂ ਦੇ ਅੰਦਰ, ਪਲੇਨਾਂ ਦੇ ਅੰਦਰ, ਬੱਸਾਂ ਦੇ ਅੰਦਰ, ਕਾਰਾਂ ਦੇ ਅੰਦਰ ਆਪਣੀ ਸਹੂਲਤ ਦੇ ਮੁਤਾਬਕ ਟੈਂਪਰੇਚਰ ਸੈੱਟ ਕਰ ਲੈਂਦੇ ਹੋ। ਹੀਟ ਲਾਉਣ ਦੀ ਲੋੜ ਪਵੇ, ਹੀਟ ਲਾ ਲੈਂਦੇ ਹੋ, ਏਸੀ ਲਾਉਣ ਦੀ ਲੋੜ ਪਵੇ ਤੇ ਏਸੀ ਲਾ ਲੈਂਦੇ ਹੋ। ਬਾਹਰ ਗਰਮੀ ਹੈ, ਤੁਹਾਨੂੰ ਠੰਡ ਚਾਹੀਦੀ, ਏਸੀ ਲਾ ਲੈਂਦੇ ਹੋ। ਬਾਹਰ ਸਰਦੀ ਹੈ, ਤੁਹਾਨੂੰ ਗਰਮੀ ਚਾਹੀਦੀ, ਹੀਟ ਲਾ ਲੈਂਦੇ ਹੋ। ਔਰ ਇਹ ਸਹੂਲਤ ਤਕਰੀਬਨ ਹਰ ਕਾਰ ਦੇ ਅੰਦਰ, ਮੋਟਰ ਦੇ ਅੰਦਰ ਮਿਲ ਜਾਂਦੀ ਹੈ ਅੱਜ ਦੇ ਦਿਨ ਵਿੱਚ। ਬਾਹਰ ਕਿੰਨੀ ਵੀ ਗਰਮੀ ਪੈ ਰਹੀ ਹੈ ਜਾਂ ਸਰਦੀ ਪੈ ਰਹੀ ਹੈ, ਬਰਫ਼ ਪੈ ਰਹੀ ਹੈ, ਪਰ ਗੱਡੀ ਦੇ ਅੰਦਰ, ਕਾਰ ਦੇ ਅੰਦਰ ਬੈਠਿਆਂ, ਪਲੇਨ ਦੇ ਅੰਦਰ ਬੈਠਿਆਂ ਤੁਹਾਨੂੰ ਇੱਕਦਮ ਸਕੂਨ ਨਹੀਂ ਮਿਲ ਜਾਂਦਾ? ਤੇ ਉਹ ਸਕੂਨ ਕਿਹੜੀ ਗੱਲ ਦਾ ਹੈ? ਸਕੂਨ ਹੈ ਤੁਹਾਡੇ ਅਕੋਰਡਿੰਗ ਅੰਦਰ ਦੇ ਸੈੱਟ ਹੋਏ ਟੈਂਪਰੇਚਰ ਦਾ। ਉਹ ਜਿਹੜਾ ਸਕੂਨ ਦੇ ਰਿਹਾ ਨਾ ਤੁਹਾਨੂੰ, ਉਹ ਅੰਦਰ ਦਾ ਟੈਂਪਰੇਚਰ ਤੁਹਾਨੂੰ ਸਕੂਨ ਦੇ ਰਿਹਾ। ਮੈਂ ਦੋ ਚਾਰ ਐਗਜ਼ਾਮਪਲਾਂ ਕਹਿ ਕੇ ਫੇਰ ਗੱਲ ਕਰਾਂਗਾ। ਤੁਸੀਂ ਪੈਂਦੀ ਹੋਈ ਬਰਫ਼ ਵਿੱਚੋਂ ਦੌੜਦੇ ਹੋਏ, ਮੀਂਹ ਪੈ ਰਿਹਾ ਹੈ, ਬਰਫ਼ ਪੈ ਰਹੀ, ਕਾਰ ਦੇ ਅੰਦਰ ਚਲੇ ਗਏ। ਕਾਰ ਬਹਿਣ ਤੋਂ ਪਹਿਲਾਂ ਸਟਾਰਟ ਕਰਤੀ ਸੀ, ਅੰਦਰ ਦਾ ਟੈਂਪਰੇਚਰ ਸੈੱਟ ਹੋਇਆ ਤੇ ਬਹਿੰਦਿਆਂ ਸਾਰ ਲੰਮਾ ਸਾਹ ਲਿਆ ਵੀ ਅੰਦਰ ਆਣ ਕੇ ਠੰਡ ਪਈ, ਅੰਦਰ ਆਣ ਕੇ ਸ਼ਾਂਤੀ ਮਿਲੀ। ਖੈਰ, ਬਾਹਰ ਅੱਗ ਵਰਸ ਰਹੀ, ਗਰਮੀ ਪੈ ਰਹੀ, ਕਾਰ ਸਟਾਰਟ ਕਰਤੀ, ਅੰਦਰ ਏਸੀ ਚੱਲਦਾ ਸੀ, ਤੁਹਾਡੇ ਬਹਿਣ ਤੋਂ ਪਹਿਲਾਂ ਟੈਂਪਰੇਚਰ ਸੈੱਟ ਕਰਤਾ, ਅੰਦਰ ਬਹਿੰਦਿਆਂ ਸਾਰ ਇੱਕਦਮ ਤੁਸੀਂ ਠੰਡਾ ਜਿਹਾ ਸਾਹ ਲਿਆ ਬਈ ਵਾਹ, ਅੰਦਰ ਆਣ ਕੇ ਠੰਡ ਪਈ, ਬਾਹਰ ਤੇ ਅੱਗ ਵਗ ਰਹੀ ਹੈ। ਖੈਰ, ਘਰਾਂ 'ਚ ਵੀ ਜਿੰਨੀ ਮਰਜ਼ੀ ਬਾਹਰ ਗਰਮੀ ਹੋਵੇ, ਜਿੰਨੀ ਮਰਜ਼ੀ ਸਰਦੀ ਹੋਵੇ, ਘਰ ਦੇ ਅੰਦਰ ਵੜਦਿਆਂ ਤੁਹਾਨੂੰ ਸਕੂਨ ਮਿਲ ਜਾਂਦਾ ਹੈ। ਉਹਦਾ ਵੀ ਇਹੀ ਕਾਰਨ ਹੈ ਵੀ ਘਰ ਦੇ ਅੰਦਰ ਏਸੀ ਨੇ ਜਾਂ ਹੀਟ ਨੇ ਟੈਂਪਰੇਚਰ ਸੈੱਟ ਕਰਕੇ ਰੱਖਿਆ ਹੈ। ਜਿੱਥੇ ਕੰਮ ਕਰਦੇ ਹੋ, ਹਰ ਦਫ਼ਤਰ ਦੇ ਅੰਦਰ ਇਦਾਂ ਟੈਂਪਰੇਚਰ ਸੈੱਟ ਹੁੰਦਾ ਹੈ ਵੀ ਗਰਮੀ ਹੈ, ਸਰਦੀ ਹੈ, ਉਹਨੂੰ ਆਪਣੇ ਅਨੁਸਾਰ ਢਾਲ ਲਈਦਾ ਹੈ। ਜਦੋਂ ਤੁਸੀਂ ਸੈੱਟ ਹੋਏ ਟੈਂਪਰੇਚਰ ਦੇ ਅੰਦਰ ਜਾ ਕੇ ਬਹਿੰਦੇ ਹੋ, ਸੌਂਦੇ ਹੋ, ਕੰਮ ਕਰਦੇ ਹੋ, ਤੁਹਾਡੀ ਤਕਲੀਫ ਬਾਹਰ ਰਹਿ ਜਾਂਦੀ ਹੈ, ਦੂਰ ਰਹਿ ਜਾਂਦੀ ਹੈ, ਤੁਹਾਨੂੰ ਮਿਲਦਾ ਹੈ ਸਕੂਨ। ਜਦੋਂ ਇਹ ਸਾਰਾ ਕੁਝ ਤੁਹਾਡੇ ਸਮਾਜ ਦੇ ਅੰਦਰ ਤੁਹਾਡੇ ਆਪਣੇ ਜ਼ਰੀਏ ਹੁੰਦਾ ਹੋਇਆ ਤੁਸੀਂ ਵੇਖਦੇ ਹੋ, ਤੇ ਫਿਰ ਤੁਹਾਨੂੰ ਇਸ ਗੱਲ ਦੀ ਸਮਝ ਕਿਉਂ ਨਹੀਂ ਆਉਂਦੀ ਵੀ ਮੇਰੇ ਅੰਦਰ ਦਾ ਟੈਂਪਰੇਚਰ ਵੀ ਸੈੱਟ ਹੋਣਾ ਚਾਹੀਦਾ? ਕਾਰ ਦੇ ਅੰਦਰ ਦਾ ਟੈਂਪਰੇਚਰ ਸੈੱਟ ਕਰ ਲਿਆ, ਬੱਸ ਦਾ ਕਰ ਲਿਆ, ਟ੍ਰੇਨ ਦਾ ਕਰ ਲਿਆ, ਪਲੇਨ ਦਾ ਕਰ ਲਿਆ, ਆਫਿਸ ਦਾ ਕਰ ਲਿਆ, ਜਿੱਥੇ ਕੰਮ ਕਰਨਾ ਹੈ ਕਰ ਲਿਆ, ਤੇ ਮੇਰੇ ਅੰਦਰ ਦਾ ਟੈਂਪਰੇਚਰ ਸੈੱਟ ਕਿਹਨੇ ਕਰਨਾ ਹੈ? ਇਹ ਟੈਂਪਰੇਚਰ ਸੀ ਬਾਹਰ ਮੁਖੀ।
ਤੇ ਬਾਹਰੋਂ ਤੁਸੀਂ ਕਰ ਲਿਆ ਵੀ ਮੇਰੇ ਸਰੀਰ ਨੂੰ ਆਰਾਮ ਮਿਲੇ, ਮੈਂ ਕੰਮ ਕਰ ਸਕਾਂ, ਮੈਂ ਸੌਂ ਸਕਾਂ, ਮੈਂ ਬਹਿ ਸਕਾਂ, ਮੈਂ ਟੀਵੀ ਵੇਖ ਸਕਾਂ, ਮੈਂ ਪੜ੍ਹ ਸਕਾਂ, ਇਹ ਤੇ ਕਰ ਲਿਆ। ਪਰ ਅੰਦਰ ਦਾ ਟੈਂਪਰੇਚਰ, ਮਨ ਦਾ ਟੈਂਪਰੇਚਰ ਭਾਈ, ਉਹ ਸੈੱਟ ਕਿਹਨੇ ਕਰਨਾ ਹੈ? ਮੈਂ ਗੱਲ ਉਹਦੇ ਉੱਤੇ ਹੀ ਕਰਨੀ ਚਾਹੁੰਦਾ। ਫਿਰ ਬੰਦੇ ਨੂੰ ਇਹ ਸਮਝ ਕਿਉਂ ਨਹੀਂ ਆ ਰਹੀ ਕਿ ਮੈਂ ਆਪਣੇ ਅੰਦਰ ਦਾ ਟੈਂਪਰੇਚਰ ਸੈੱਟ ਕਰਨਾ ਹੈ ਤੇ ਮੈਨੂੰ ਹੀ ਕਰਨਾ ਪੈਣਾ ਹੈ? ਕਾਰ ਦਾ ਟੈਂਪਰੇਚਰ ਤੁਹਾਡੇ ਵਾਸਤੇ ਕੋਈ ਦੂਜਾ ਸੈੱਟ ਕਰ ਸਕਦਾ ਹੈ, ਪਲੇਨ ਦਾ ਦੂਜਾ ਕਰਦਾ ਹੈ, ਟ੍ਰੇਨ ਦਾ ਦੂਜਾ ਕਰਦਾ ਹੈ, ਘਰਾਂ ਦੇ ਅੰਦਰ ਤੁਹਾਡੇ ਆਉਣ ਤੋਂ ਪਹਿਲਾਂ ਘਰ ਦਾ ਮੈਂਬਰ ਕੋਈ ਦੂਜਾ ਕਰ ਸਕਦਾ ਹੈ। ਪਰ ਜਿੱਥੇ ਗੱਲ ਆਉਂਦੀ ਹੈ ਨਾ ਮਨ ਦੀ, ਉਹ ਤੁਸੀਂ ਆਪ ਕਰਨਾ ਹੈ ਆਪ, ਉਹਨੂੰ ਕੋਈ ਦੂਜਾ ਨਹੀਂ ਕਰ ਸਕਦਾ। ਉਹਨੂੰ ਗਰਮ ਕੀਤਾ ਹੈ ਤੁਸੀਂ, ਠੰਡਾ ਕਰਨਾ ਹੈ ਤੁਸੀਂ। ਉਹ ਬਹੁਤਾ ਠੰਡਾ ਹੈ ਤੇ ਤੁਸੀਂ ਕੀਤਾ ਹੈ ਉਹਨੂੰ ਥੋੜ੍ਹਾ ਜਿਹਾ ਉੱਪਰ ਲੈ ਕੇ ਆਉਣਾ ਹੈ ਤੇ ਤੁਸੀਂ ਲੈ ਕੇ ਆਉਣਾ ਹੈ। ਚਲੋ, ਇੱਕ ਗੱਲ ਮੈਂ ਹੋਰ ਕਰ ਦਿਆਂ। ਬਾਹਰ ਦੀ ਗਰਮੀ, ਬਾਹਰ ਦੀ ਸਰਦੀ, ਬਾਹਰ ਦੀ ਬਰਸਾਤ ਕਾਰ ਦੇ ਉੱਤੇ, ਘਰਾਂ ਦੇ ਉੱਤੇ ਕੋਈ ਅਸਰ ਨਹੀਂ ਪੈਣ ਦਿੰਦੀ। ਬਾਹਰ ਠੰਡ ਪੈ ਰਹੀ ਹੈ, ਤੁਸੀਂ ਅੰਦਰ ਆਰਾਮ ਨਾਲ ਸੁੱਤੇ ਹੋ। ਬਾਹਰ ਤੇ ਸਨੋ ਪੈ ਰਹੀ ਹੈ, ਤੁਸੀਂ ਸੁੱਤੇ ਹੋ। ਬਾਹਰ ਅੱਤ ਦੀ ਗਰਮੀ ਹੈ, ਪਰ ਤੁਸੀਂ ਅੰਦਰ ਏਸੀ ਲਾ ਕੇ ਆਰਾਮ ਨਾਲ ਸੁੱਤੇ ਹੋ। ਬਾਹਰ ਦਾ ਮੌਸਮ ਅੰਦਰ ਨੂੰ ਅਪਸੈਟ ਨਹੀਂ ਕਰਦਾ। ਇਹ ਤੁਹਾਡੇ ਘਰਾਂ ਦੀ, ਕਾਰਾਂ ਦੀ ਹਾਲਾਤ ਹੈ। ਫਿਰ ਬਾਹਰ ਦਾ ਮੌਸਮ ਤੁਹਾਡੇ ਮਨ ਨੂੰ ਅਪਸੈਟ ਕਿਵੇਂ ਕਰ ਜਾਂਦਾ ਹੈ, ਉਹਦੀ ਮੈਂ ਅੱਗੇ ਗੱਲ ਕਰ ਦਿਆਂ। ਬਾਹਰੋਂ ਕੋਈ ਆਇਆ, ਤੁਸੀਂ ਐਨ ਸ਼ਾਂਤ ਬੈਠੇ ਹੋ, ਪਿਕਚਰ ਵੇਖ ਰਹੇ ਹੋ, ਕੋਈ ਮੈਗਜ਼ੀਨ, ਕੋਈ ਬੁੱਕ ਪੜ੍ਹ ਰਹੇ ਹੋ, ਬਾਹਰੋਂ ਕੋਈ ਆਇਆ, ਉਹਨੇ ਕੋਈ ਮਾੜੀ ਜਿਹੀ ਗਰਮ ਗੱਲ ਕੀਤੀ, ਕੀਤੀ ਵੀ ਤੁਹਾਨੂੰ ਪਰਖਣ ਵਾਸਤੇ, ਗੁੱਸੇ ਵਿੱਚ ਬੋਲਿਆ ਤੇ ਤੁਹਾਡੇ ਅੰਦਰ ਦਾ ਟੈਂਪਰੇਚਰ ਨਾਲੋਂ ਨਾਲ ਕੰਟਰੋਲ ਤੋਂ ਬਾਹਰ ਹੋਇਆ, ਅਪਸੈਟ ਹੋਇਆ, ਤੁਸੀਂ ਵੀ ਕ੍ਰੋਧਿਤ ਹੋ ਗਏ। ਉਹਨੇ ਬਲਦੀ ਹੋਈ ਚਿੰਗਾਰੀ ਥੋੜ੍ਹੀ ਜਿਹੀ ਤੁਹਾਡੇ ਵੱਲ ਨੂੰ ਵਧਾਈ ਤੇ ਨਾਲ ਲੱਗਦੇ ਤੁਹਾਡੇ ਅੰਦਰ ਦੇ ਭਾਂਬੜ ਬਲਣੇ ਸ਼ੁਰੂ ਹੋ ਗਏ। ਬਾਹਰ ਦੇ ਬੰਦੇ ਨੇ ਤੁਹਾਡਾ ਟੈਂਪਰੇਚਰ ਵਿਗਾੜਨਾ ਚਾਹਿਆ ਤੇ ਤੁਹਾਡਾ ਟੈਂਪਰੇਚਰ ਵਿਗੜਿਆ ਕਿਉਂ? ਮਸਲਾ ਇਹ ਹੈ ਵੀ ਤੁਹਾਡਾ ਟੈਂਪਰੇਚਰ ਵਿਗੜਿਆ ਕਿਉਂ? ਅੱਛਾ, ਇੱਕ ਗੱਲ ਹੋਰ, ਬਾਹਰੋਂ ਕੋਈ ਰੂਪ ਵੇਖਦੇ ਹੋ, ਕਿਸੇ ਸੁੰਦਰੀ ਨੂੰ ਵੇਖਦੇ ਹੋ, ਚੰਗਾ ਰੂਪ ਵੇਖਦੇ ਹੋ, ਤਾਂ ਤੁਹਾਡੇ ਅੰਦਰ ਦਾ ਟੈਂਪਰੇਚਰ ਜਿਹੜਾ ਹਿੱਲ ਜਾਂਦਾ ਹੈ। ਕਿਉਂ ਹਿੱਲ ਜਾਂਦਾ ਹੈ? ਇਹਦਾ ਮਤਲਬ ਤੁਹਾਡਾ ਅੰਦਰ ਤੁਹਾਡੇ ਕੰਟਰੋਲ ਵਿੱਚ ਨਹੀਂ ਹੈ, ਤੁਹਾਡੇ ਅੰਦਰ ਦਾ ਰਿਮੋਟ ਤੁਹਾਡੇ ਹੱਥ ਵਿੱਚ ਨਹੀਂ ਹੈ। ਕੋਈ ਬਾਹਰੋਂ ਰੂਪ ਵੇਖਦੇ ਹੋ ਤਾਂ ਤੁਹਾਡੇ ਅੰਦਰ ਦਾ ਟੈਂਪਰੇਚਰ ਬਦਲ ਜਾਂਦਾ ਹੈ। ਬਾਹਰੋਂ ਗੁੱਸਾ ਕੋਈ ਦਵਾਉਣਾ ਚਾਹੁੰਦਾ ਹੈ ਤਾਂ ਤੁਹਾਨੂੰ ਆ ਜਾਂਦਾ ਹੈ। ਬਾਹਰੋਂ ਈਰਖਾ ਦਵਾਉਣਾ ਚਾਹੁੰਦਾ ਹੈ ਤਾਂ ਆ ਜਾਂਦੀ ਹੈ। ਅੱਛਾ, ਕਿਸੇ ਦਾ ਚੰਗਾ ਕਾਰੋਬਾਰ ਵੇਖਦੇ ਹੋ ਤੇ ਕਾਰੋਬਾਰ ਤੇ ਬਾਹਰ ਸੀ ਨਾ, ਤੁਹਾਡਾ ਅੰਦਰ ਕਿਉਂ ਕਲਪਿਆ? ਤੁਹਾਡੇ ਅੰਦਰ ਈਰਖਾ ਕਿਉਂ ਆਈ? ਤੁਹਾਡੇ ਅੰਦਰ ਦਾ ਮੌਸਮ ਕਿਉਂ ਬਦਲਿਆ? ਮਤਲਬ ਤੁਹਾਡੇ ਅੰਦਰ ਦਾ ਕੰਟਰੋਲ ਤੁਹਾਡੇ ਤੋਂ ਬਾਹਰ ਹੈ।
ਇਹ ਕਾਰਨ ਹੈ ਤੁਹਾਡੇ ਦੁੱਖ ਦਾ, ਇਹ ਕਾਰਨ ਹੈ ਤੁਹਾਡੀਆਂ ਤਕਲੀਫਾਂ ਦਾ, ਹੋਰ ਕੋਈ ਕਾਰਨ ਨਹੀਂ। ਸੌਂਦੇ ਹੋ ਤਾਂ ਤਕਲੀਫ ਵਿੱਚ, ਉੱਠਦੇ ਹੋ ਤਾਂ ਤਕਲੀਫ ਵਿੱਚ, ਕੰਮ ਕਰਦੇ ਹੋ ਤਾਂ ਤਕਲੀਫ ਵਿੱਚ, ਕਿਉਂਕਿ ਕਿਸੇ ਨਾ ਕਿਸੇ ਦਾ ਚੰਗਾ ਘਰ ਵੇਖਿਆ ਤਾਂ ਜਰਿਆ ਨਾ ਗਿਆ, ਚੰਗਾ ਕਾਰੋਬਾਰ ਵੇਖਿਆ ਤਾਂ ਬਰਦਾਸ਼ਤ ਨਾ ਹੋਇਆ, ਕਿਸੇ ਦੀ ਉਸਤਤ ਹੁੰਦੀ ਵੇਖੀ ਉਹ ਬਰਦਾਸ਼ਤ ਨਾ ਹੋਈ। ਤੁਸੀਂ ਮਿੰਟ ਮਿੰਟ ਤੇ ਆਪਣੇ ਅੰਦਰ ਦਾ ਹਿੱਲਿਆ ਹੋਇਆ ਕੰਮ ਵੇਖ ਸਕਦੇ ਹੋ। ਮਿੰਟ ਮਿੰਟ ਤੇ ਤੁਰੇ ਜਾ ਰਹੇ ਹੋ, ਚੰਗੀ ਕਾਰ ਵੇਖ ਲਈ ਤਾਂ ਅੰਦਰ ਸੜ ਗਿਆ, ਚੰਗਾ ਘਰ ਵੇਖ ਲਿਆ ਤਾਂ ਅੰਦਰ ਸੜ ਗਿਆ, ਕਿਸੇ ਦੇ ਬੱਚੇ ਨੂੰ ਚੰਗੀ ਪ੍ਰਭਤਾ ਮਿਲ ਗਈ ਤਾਂ ਅੰਦਰ ਸੜ ਗਿਆ, ਕਿਸੇ ਦੀ ਉਸਤਤ ਹੋ ਰਹੀ ਹੈ ਤਾਂ ਅੰਦਰ ਸੜ ਗਿਆ। ਹਰ ਵਕਤ ਕੁਰਜਦੇ ਰਹਿਣਾ, ਸੜਦੇ ਰਹਿਣਾ, ਕਲੇਸ਼ ਵਿੱਚ ਰਹਿਣਾ, ਇਹਦਾ ਕਾਰਨ ਤੁਸੀਂ ਆਪ ਹੋ। ਅੰਦਰ ਦਾ ਰਿਮੋਟ ਆਪਣੇ ਹੱਥ ਵਿੱਚ ਰੱਖੋ, ਅੰਦਰ ਦਾ ਟੈਂਪਰੇਚਰ ਸੈੱਟ ਕਰਕੇ ਰੱਖੋ, ਫਿਰ ਬਾਹਰ ਕੁਝ ਵੀ ਹੁੰਦਾ ਰਹੇ, ਚੰਗਾ ਮਕਾਨ ਹੋਵੇ, ਚੰਗਾ ਕਾਰੋਬਾਰ ਹੋਵੇ, ਚੰਗਾ ਰੂਪ ਹੋਵੇ, ਕੁਝ ਵੀ ਹੋਵੇ, ਤੁਹਾਡਾ ਅੰਦਰ ਨਹੀਂ ਹਿੱਲੇਗਾ, ਤੁਸੀਂ ਸਕੂਨ ਵਿੱਚ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।